ਐਸਾ ਕੋਈ ਕਰਮ ਹੈ ਜਿਹਦੇ ਕਰਕੇ ਸ਼ਰਮਿੰਦਾ ਹੋਣਾ ਪੈਂਦਾ ਹੈ ਤੇ ਕਰਮ ਭੋਗਣਾ ਪੈਂਦਾ ਹੈ? ਇੱਕ ਸਾਧ ਸੰਗਤ, ਤੁਸੀਂ ਕਦੇ ਫਿਰੋਜ਼ਪੁਰ ਜਾਓ ਤਾਂ ਫਿਰੋਜ਼ਪੁਰ ਐਂਟਰ ਕਰਦਿਆਂ ਸਾਰ, ਇਹ ਕਥਾ ਮੈਂ ਲਾਈਵ ਟੈਲੀਵਿਜ਼ਨ ਤੋਂ ਵੀ ਕਹੀ, ਜਿੱਥੇ ਫੌਜੀ ਕੈਂਟ ਬਣਿਆ ਹੋਇਆ ਹੈ ਡੇਢ ਦੋ ਢਾਈ ਕਿਲੋਮੀਟਰ ਬਾਹਰ ਹੀ ਸ਼ਹਿਰ ਤੋਂ, ਜਦੋਂ ਤੁਸੀਂ ਫਿਰੋਜ਼ਪੁਰ ਐਂਟਰ ਕਰੋਗੇ ਉੱਥੇ ਖੱਬੇ ਪਾਸੇ ਹਾਈਵੇ ਤੇ ਵੱਡੀ ਸੜਕ ਤੇ ਇੱਕ ਗੁਰਦੁਆਰਾ ਬਣਿਆ ਹੋਇਆ ਹੈ, ਉਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ। ਉਸ ਗੁਰਦੁਆਰੇ ਦਾ ਨਾਮ ਹੈ ਗੁਰਦੁਆਰਾ ਜਾਮਣੀ ਸਾਹਿਬ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਉਸ ਧਰਤੀ ਉੱਤੇ ਚਰਨ ਪਾਏ। ਉੱਥੇ ਉਦੋਂ ਜੰਗਲ ਦਰਖਤ ਹੀ ਦਰਖਤ ਸਨ। ਕਲਗੀਧਰ ਪਾਤਸ਼ਾਹ ਨੇ ਉਸ ਜਗ੍ਹਾ ਉੱਤੇ ਇੱਕ ਕਰਮ ਕੀਤਾ ਜਿਹਦੇ ਕਰਕੇ ਉਹ ਗੁਰਦੁਆਰਾ ਬਣਿਆ। ਪਾਤਸ਼ਾਹ ਦੇ ਹੱਥ ਉੱਤੇ ਜਾਂ ਮੋਢੇ ਉੱਤੇ ਬਾਜ ਬਹਿੰਦਾ ਸੀ, ਇਹ ਤੁਸੀਂ ਸੁਣਿਆ ਇਤਿਹਾਸ ਵਿੱਚ। ਜਿਹੜਾ ਮਹਾਰਾਜ ਨੇ ਬਾਜ ਰੱਖਿਆ ਸੀ ਨਾ, ਉੱਥੇ ਬੈਠਿਆਂ ਬੈਠਿਆਂ ਤਿੱਤਰ ਦੇ ਮਗਰ ਲਾ ਦਿੱਤਾ। ਕਹਿੰਦੇ ਬਾਜ ਨੂੰ ਛੱਡ ਦਿੱਤਾ, ਤਿੱਤਰ ਨੂੰ ਪਕੜ। ਬਾਜ ਨੇ ਤਿੱਤਰ ਨੂੰ ਘੇਰ ਲਿਆ ਤੇ ਲੰਬੀ ਚੁੰਝ ਮਾਰ ਕੇ ਧਰਤੀ ਤੇ ਸੁੱਟ ਲਿਆ। ਫਿਰ ਬਾਜ ਨੇ ਚੁੰਝਾਂ ਮਾਰ ਮਾਰ ਕੇ ਤੜਫਾ ਤੜਫਾ ਕੇ ਤਿੱਤਰ ਮਾਰ ਦਿੱਤਾ। ਜਦੋਂ ਤਿੱਤਰ ਮਰ ਗਿਆ, ਬਾਜ ਨੇ ਖਾਧਾ ਨਹੀਂ। ਬੜੀ ਹੈਰਾਨਗੀ ਹੋਈ, ਤਿੱਤਰ ਬਾਜ ਤੇ ਮਾਸ ਖਾਂਦਾ, ਤਾਂ ਜਦੋਂ ਹੁਣ ਇਸ ਤਰ੍ਹਾਂ ਚੁੰਝਾਂ ਮਾਰ ਕੇ ਮਾਰਿਆ ਫਿਰ ਖਾਧਾ ਕਿਉਂ ਨਹੀਂ? ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਮਰੇ ਹੋਏ ਤਿੱਤਰ ਨੂੰ ਚੁੱਕੋ, ਇੱਥੇ ਟੋਆ ਪੁੱਟ ਕੇ ਕੱਪੜਾ ਪਾ ਕੇ ਦਫਨਾ ਦਿਓ। ਬੜੇ ਅਦਬ ਨਾਲ ਦਫਨਾਇਆ। ਹੁਣ ਸਿੱਖਾਂ ਨੂੰ ਸਵਾਲ ਕਰਨਾ ਪਿਆ, ਮਹਾਰਾਜ ਜੇ ਇਹਨੂੰ ਇੰਨੇ ਅਦਬ ਨਾਲ ਦਫਨਾਉਣਾ ਸੀ ਮਿੱਟੀ ਵਿੱਚ, ਫਿਰ ਇਹਨੂੰ ਮਰਵਾਇਆ ਕਿਉਂ ਹੈ? ਮਹਾਰਾਜ ਬਾਜ ਦੇ ਹੱਥੋਂ ਤਿੱਤਰ ਕਿਉਂ ਮਰਵਾਤਾ? ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਭਾਈ ਇਹ ਜਿਹੜਾ ਤਿੱਤਰ ਮਰਵਾਇਆ ਨਾ, ਇਹ ਤਿੱਤਰ ਪੂਰਬਲੇ ਜਨਮ ਦਾ ਸਾਡਾ ਸਿੱਖ ਹੈ। ਕਹਿੰਦੇ ਮਹਾਰਾਜ ਸਿੱਖ ਤਿੱਤਰ ਬਣ ਗਏ? ਮਹਾਰਾਜ ਕਿਉਂ? ਕਲਗੀਧਰ ਪਾਤਸ਼ਾਹ ਕਹਿੰਦੇ ਭਾਈ ਹਿਸਾਬ ਪੂਰਾ ਕੀਤਾ, ਇਹਦੇ ਕਰਮ ਖਲੋਤੇ ਸਨ, ਹੁਣ ਬਰਾਬਰ ਕਰ ਦਿੱਤੇ ਨੇ। ਮਹਾਰਾਜ ਕਿਵੇਂ? ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਜਿਹੜਾ ਬਾਜ ਅਸੀਂ ਰੱਖਿਆ ਨਾ, ਇਹ ਸਾਡਾ ਸਿੱਖ ਨਹੀਂ ਹੈ, ਪਰ ਫਿਰ ਵੀ ਇਹਨੂੰ ਅਸੀਂ ਆਪਣੇ ਹੱਥ ਤੇ ਬਿਠਾਈਦਾ, ਇਹਨੂੰ ਅਸੀਂ ਆਪਣਾ ਭੋਜਨ ਖਿਲਾਈਦਾ, ਇਹਨੂੰ ਆਪਣੇ ਮੋਢੇ ਤੇ ਰੱਖੀਦਾ। ਇਹ ਸਾਡਾ ਸਿੱਖ ਨਹੀਂ, ਇਹ ਪੂਰਬਲੇ ਜਨਮ ਦਾ ਬਹੁਤ ਅਮੀਰ ਸੇਠ ਹੈ। ਕਹਿੰਦੇ ਮਹਾਰਾਜ ਆਹ ਤਾਂ ਗੱਲ ਸਮਝ ਨਾ ਆਈ, ਸਿੱਖ ਨੂੰ ਤਿੱਤਰ ਬਣਾ ਦਿੱਤਾ। ਜਿਹੜਾ ਤੁਹਾਡਾ ਸਿੱਖ ਨਹੀਂ ਇਕੱਲਾ ਸੇਠ ਹੈ, ਉਹਨੂੰ ਤੁਸੀਂ ਬਾਜ ਬਣਾ ਕੇ ਮੋਢੇ ਤੇ ਰੱਖਦੇ ਹੋ, ਆਪਣਾ ਭੋਜਨ ਖਿਲਾਉਂਦੇ ਹੋ, ਕਿਉਂ? ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸੁਣੋ ਫਿਰ, ਕਹਿੰਦੇ ਸਿੱਖੋ ਇਹ ਜਿਹੜਾ ਤਿੱਤਰ ਹੈ ਨਾ, ਇਹ ਸਿੱਖ ਸੀ ਸਾਡਾ। ਇਹਨੇ ਇਸ ਸੇਠ ਕੋਲੋਂ ਪੈਸੇ ਲਏ ਵਿਆਜੂ, ਪੈਸੇ ਲੈਣ ਤੋਂ ਬਾਅਦ ਨਾ ਵਿਆਜ ਦਿੱਤਾ ਤੇ ਨਾ ਮੂਲ ਮੋੜਿਆ। ਕਹਿੰਦੇ ਪੈਸੇ ਮਾਰ ਕੇ ਪਿੰਡ ਬਦਲ ਕੇ ਭੱਜ ਗਿਆ, ਹੋਰ ਕਿਸੇ ਪਿੰਡ ਚਲਾ ਗਿਆ। ਕਹਿੰਦੇ ਸੇਠ ਲੱਭਦਾ ਰਿਹਾ। ਥੋੜੇ ਮਹੀਨਿਆਂ ਸਾਲਾਂ ਬਾਅਦ ਕਿਸੇ ਨੇ ਦੱਸਿਆ, ਸੇਠ ਜੀ ਉਹ ਜਿਹੜੇ ਬੰਦੇ ਨੇ ਤੁਹਾਡੇ ਪੈਸੇ ਨਹੀਂ ਮਾਰੇ ਉਹ ਫਲਾਨੇ ਪਿੰਡ ਰਹਿੰਦਾ ਹੁਣ। ਜਿੱਦਾਂ ਏਜੰਟ ਭੱਜ ਜਾਂਦੇ ਨੇ, ਕਈ ਕਈ ਜਨਮਾਂ ਤੋਂ ਇਹ ਸਾਡੇ ਖੂਨ ਵਿੱਚ ਰਹਿੰਦਾ ਧੋਖਾ ਕਰਨਾ ਕਿਸੇ ਨਾਲ। ਸਾਧ ਸੰਗਤ, ਇਹ ਆਦਤ ਇੰਨੀ ਮਾੜੀ ਹੈ, ਬੰਦੇ ਦੇ ਵੱਸ ਦੀ ਗੱਲ ਨਹੀਂ, ਮੈਨੂੰ ਮਾਫ ਕਰਿਓ, ਇਹ ਸੱਚਾਈ ਹੈ। ਭੈਣ ਕਿਸੇ ਦੀ ਵਿਦੇਸ਼ ਵਿੱਚ ਰਹਿੰਦੀ ਹੋਵੇ, ਸਕੀ ਭੈਣ ਭਰਾ ਨੂੰ ਠੇਕਾ ਦੇ ਦੇ, ਭਰਾਵਾ ਆਹ ਮੇਰੀ ਕੋਠੀ ਬਣਾਉਣੀ ਹੈ, ਪੈਸੇ ਮੈਂ ਘੱਲਣੇ ਨੇ, ਮੈਨੂੰ ਮਾਫ ਕਰਿਓ। ਬਿਰਲਿਆਂ ਨੂੰ ਕਰੋੜਾਂ ਚੋਂ ਇੱਕ ਅੱਧਾ ਹੋਏਗਾ ਜਿਹੜਾ ਬਿਲਕੁਲ ਧਰਮ ਰੱਖ ਕੇ ਆਪਣੀ ਭੈਣ ਦਾ ਘਰ ਬਣਾਉਂਦਾ, ਨਹੀਂ ਤੇ ਸਕੀਆਂ ਭੈਣਾਂ ਨਾਲ ਧੋਖਾ ਹੋ ਜਾਂਦਾ। ਜੇ ਪੰਜਾਹ ਲੱਖ ਕੋਠੀ ਤੇ ਲੱਗਦਾ, ਦਸ ਲੱਖ ਭਰਾ ਵੀ ਕੱਢ ਲੈਂਦਾ। ਇਹ ਧੋਖਾ ਮਨ ਵਿੱਚ ਹੈ। ਬੜੇ ਬੜੇ ਲੋਕ ਨੇ ਜਿਹੜੇ ਆਪਣੇ ਨਾਲ ਦੀਆਂ ਜੰਮੀਆਂ ਭੈਣਾਂ ਨਾਲ ਧੋਖਾ ਕਰ ਜਾਂਦੇ। ਇਹ ਕਰੋੜਾਂ ਚੋਂ ਕੋਈ ਇੱਕ ਹੈ ਜਿਹੜਾ ਇਮਾਨਦਾਰੀ ਨਿਭਾਉਂਦਾ ਹੈ। ਜਿਹੜਾ ਆਪਣੇ ਸਕਿਆਂ ਨਾਲ ਧੋਖਾ ਕਰ ਜਾਏ, ਦੂਜਾ ਉਹਦਾ ਕੀ ਲੱਗਦਾ? ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਤਾਂ ਕਿਹਾ, ਭਾਈ ਇਹ ਕਈ ਜਨਮਾਂ ਤੋਂ ਆਦਤ ਬਣੀ। ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਪੈਸੇ ਮਾਰ ਕੇ ਭੱਜ ਗਿਆ। ਕਿਸੇ ਨੇ ਦੱਸਿਆ ਫਲਾਨੇ ਪਿੰਡ ਰਹਿੰਦਾ। ਕਹਿੰਦੇ ਸੇਠ ਬੰਦੇ ਲੈ ਕੇ ਉੱਥੇ ਚਲਾ ਗਿਆ, ਇਹ ਸਿੱਖ ਪਕੜਿਆ ਗਿਆ। ਇਹਨੂੰ ਕਿਹਾ ਭਾਈ ਪੈਸੇ ਦੇ। ਇਹ ਕਹਿੰਦਾ ਹੁਣ ਮੇਰੇ ਕੋਲ ਨਹੀਂ, ਮੈਂ ਤੁਹਾਨੂੰ ਥੋੜੇ ਮਹੀਨਿਆਂ ਵਿੱਚ ਥੋੜੇ ਥੋੜੇ ਕਰਕੇ ਪੈਸੇ ਦੇ ਦਾਂਗਾ। ਕਹਿੰਦੇ ਸੇਠ ਨੇ ਕਿਹਾ ਤੇਰੀ ਜਾਮਣੀ ਕੌਣ ਲੈਂਦਾ ਬਈ, ਗਰੰਟੀ ਦੱਸ ਕੌਣ ਲੈਂਦਾ? ਕੋਈ ਪਿੰਡ ਚੋਂ ਬੰਦਾ ਪੰਚਾਇਤੀ ਤੇਰੀ ਗਰੰਟੀ ਲਵੇ ਕਿ ਇਹ ਬੰਦਾ ਪੈਸੇ ਦੇ ਦੇਗਾ, ਫਿਰ ਤੈਨੂੰ ਛੱਡ ਦਾਂਗੇ, ਨਹੀਂ ਤੇ ਪੈਸੇ ਇੱਥੇ ਰੱਖ। ਕਹਿੰਦੇ ਪੰਚਾਇਤ ਵਿੱਚ ਕਿਸੇ ਨੇ ਜਾਮਣੀ ਨਾ ਚੁੱਕੀ। ਚੋਰ ਦੀ ਜਾਮਣੀ ਕੌਣ ਚੁੱਕਦਾ? ਇੱਕ ਦੋ ਚਾਰ ਬੰਦਾ ਜਦੋਂ ਡਿਫਾਲਟਰ ਹੋ ਜਾਏ, ਬੈਂਕ ਦੇ ਡਿਫਾਲਟਰ ਦੀਆਂ ਕੌਣ ਜਾਮਣੀਆਂ ਦਿੰਦਾ ਬਾਅਦ ਵਿੱਚ? ਇਹ ਤਾਂ ਸੱਚ ਹੈ ਸਾਧ ਸੰਗਤ, ਚੋਰ ਕੀ ਹਮ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਕਹਿੰਦੇ ਜਦੋਂ ਕਿਸੇ ਪੰਚਾਇਤੀ ਨੇ ਜਾਮਣੀ ਨਾ ਦਿੱਤੀ ਤਾਂ ਫੇਰ ਇਹ ਸਿੱਖ ਬੇਵਸ ਹੋਇਆ। ਇਹਨੇ ਸੇਠ ਨੂੰ ਹੱਥ ਜੋੜ ਕੇ ਕਿਹਾ ਕੋਈ ਬੰਦਾ ਮੇਰੀ ਗਰੰਟੀ ਜਾਮਣੀ ਦੇਣ ਲਈ ਤਿਆਰ ਨਹੀਂ, ਪਰ ਸੇਠ ਸਾਹਿਬ ਮੈਂ ਤੁਹਾਡੇ ਪੈਸੇ ਮੋੜ ਦਾਂਗਾ, ਮੈਂ ਗੁਰੂ ਦਾ ਸਿੱਖ ਹਾਂ, ਆਪਣੇ ਗੁਰੂ ਦੀ ਜਾਮਣੀ ਦਿੰਨਾ, ਤੈਨੂੰ ਪੈਸੇ ਮੋੜਾਂਗਾ। ਕਹਿੰਦੇ ਇਹਨੇ ਗੁਰੂ ਦੀ ਜਾਮਣੀ ਦਿੱਤੀ ਤੇ ਸੇਠ ਨੇ ਵਿਸ਼ਵਾਸ ਕਰਕੇ ਕਿਹਾ ਜਾ ਬਈ ਕਿਸੇ ਬੰਦੇ ਨੇ ਜਾਮਣੀ ਨਹੀਂ ਭਰੀ, ਜਾਂ ਤੂੰ ਗੁਰੂ ਦਾ ਨਾਮ ਲਿਆ ਤੈਨੂੰ ਛੱਡ ਦਿੱਤਾ।
ਤੂੰ ਗੁਰੂ ਦੇ ਨਾਮ ਦੀ ਜਾਮਣੀ ਦਿੱਤੀ ਹੈ, ਜਾ ਤੇਰੇ ਤੇ ਵਿਸ਼ਵਾਸ ਕਰਨੇ ਆ, ਹੁਣ ਪੈਸੇ ਦੇ ਦੇਈਂ। ਕਹਿੰਦੇ ਗੁਰੂ ਦੀ ਜਾਮਣੀ ਦੇਣ ਤੋਂ ਬਾਅਦ ਇਸ ਸਿੱਖ ਨੇ ਪੈਸੇ ਫਿਰ ਬਿਨਾਂ ਮੋੜੇ। ਉਸ ਸੇਠ ਦੇ ਪੈਸੇ ਵਿਆਜ ਸਮੇਤ ਮੂਲ ਮਾਰ ਗਿਆ, ਹੋਰ ਕਿਸੇ ਪਿੰਡ 'ਚ ਲੁੱਕ ਗਿਆ। ਅਖੀਰ ਇੱਕ ਦਿਨ ਸੇਠ ਵੀ ਬੁੱਢਾ ਹੋ ਕੇ ਮਰ ਗਿਆ। ਇਹਨੂੰ ਲੱਗਾ ਮੇਰੇ ਪੈਸੇ ਬਚ ਗਏ, ਬੰਦਾ ਹੀ ਮਰ ਗਿਆ। ਕਹਿੰਦੇ ਬਾਅਦ ਵਿੱਚ ਕੁਝ ਸਾਲਾਂ ਬਾਅਦ ਇਹ ਵੀ ਮਰ ਗਿਆ। ਕਹਿੰਦੇ ਮਹਾਰਾਜ ਫੇਰ? ਕਹਿੰਦੇ ਫੇਰ ਕੀ, ਮਰਨ ਤੋਂ ਬਾਅਦ ਜਿਹੜੇ ਸੇਠ ਨੇ ਗੁਰੂ ਦੇ ਨਾਮ ਦੀ ਜਾਮਣੀ ਉੱਤੇ ਪੈਸੇ ਛੱਡੇ ਸੀ, ਉਹਨੂੰ ਅਸੀਂ ਆਪਣੇ ਮੋਢੇ ਤੇ ਬਿਠਾ ਕੇ ਰੱਖੀਦਾ, ਉਹਨੂੰ ਆਪਣਾ ਭੋਜਨ ਖਿਲਾਈਦਾ, ਉਹਨੂੰ ਹੱਥ ਦੇ ਨੇੜੇ ਰੱਖੀਦਾ। ਜਿਹੜਾ ਗੁਰੂ ਦੇ ਨਾਮ ਤੇ ਧੋਖਾ ਕਰ ਗਿਆ, ਉਹ ਤਿੱਤਰ ਬਣ ਕੇ ਭਟਕਦਾ। ਕਹਿੰਦੇ ਐਸ ਜਗ੍ਹਾ ਤੇ ਜਾਮਣੀ ਪੂਰੀ ਕੀਤੀ ਹੈ, ਸਾਡੇ ਨਾਮ ਦੀ ਜਾਮਣੀ ਸੀ। ਅੱਜ ਬਾਜ ਨੂੰ ਕਿਹਾ, ਸੇਠ ਜਾ ਹੁਣ ਆਪਣਾ ਹਿਸਾਬ ਪੂਰਾ ਕਰ। ਕਹਿੰਦੇ ਤਿੱਤਰ ਦੇ ਚੁੰਝਾਂ ਮਾਰ ਮਾਰ ਕੇ ਮਾਰ ਦਿੱਤਾ। ਜਿੱਥੇ ਪਾਤਸ਼ਾਹ ਨੇ ਜਾਮਣੀ ਪੂਰੀ ਕੀਤੀ, ਉਹ ਗੁਰਦੁਆਰੇ ਦਾ ਨਾਮ ਹੈ ਜਾਮਣੀ ਸਾਹਿਬ। ਤੇ ਸਿੱਖਾਂ ਨੇ ਕਿਹਾ, ਮਹਾਰਾਜ ਇਹ ਤੁਹਾਡਾ ਸਿੱਖ ਸੀ। ਪਾਤਸ਼ਾਹ ਕਹਿੰਦੇ ਫਿਰ ਕੀ ਹੋਇਆ ਸਿੱਖ ਸੀ? ਗੁਰੂ ਦੀ ਨਜ਼ਰ ਵਿੱਚ ਸਿੱਖ ਨੂੰ ਸਿੱਖ ਪਿਆਰਾ ਨਹੀਂ, ਗੁਰੂ ਨੂੰ ਰਹਿਤ ਪਿਆਰੀ ਹੈ। ਪਾਤਸ਼ਾਹ ਨੇ ਲਿਖ ਕੇ ਦਿੱਤਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਬਾਹਰੋਂ ਅਖਵਾਵੇ ਅਸੀਂ ਤਾਂ ਸਰਦਾਰ ਹਾਂ ਬੜੇ, ਮੈਂ ਤਾਂ ਬੜਾ ਵੱਡਾ ਸਿੱਖ ਜੀ, ਇੰਨੀ ਸੇਵਾ ਅਸੀਂ ਕਰੀਦੀ। ਮਹਾਰਾਜ ਕਹਿੰਦੇ ਗੁਰੂ ਨੂੰ ਰਹਿਤ ਪਿਆਰੀ ਹੈ ਭਾਈ, ਗੁਰੂ ਦਾ ਉਪਦੇਸ਼ ਸੁਣ ਤੇ ਐਸਾ ਕੋਈ ਕੰਮ ਨਾ ਕਰੀ ਜਿਹਦੇ ਕਰਕੇ ਤੈਨੂੰ ਸ਼ਰਮਿੰਦਾ ਹੋਣਾ ਪਏ।